ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਪਾਕਿਸਤਾਨੀ ਸੂਟ ਲੈ ਕੇ ਆਏ ਹਾਂ, ਉਹ ਵੀ ਜਿੱਦਾਂ ਹੁਣ ਸਮਰ ਦੀ ਕਲੈਕਸ਼ਨ ਦੇ ਵਿੱਚ। ਬਹੁਤ ਸੋਹਣੇ ਇਹਨਾਂ ਦੇ ਕਲਰ ਡਿਜ਼ਾਈਨ। ਤੁਹਾਨੂੰ ਵੈਸੇ ਕਲਰ ਤਾਂ ਲਾਈਟ ਲਾਈਟ ਹੀ ਮਿਲਣਗੇ ਜ਼ਿਆਦਾ, ਬਟ ਡਿਜ਼ਾਈਨਿੰਗ ਬਹੁਤ ਸੋਹਣੀ ਆ। ਪੇਂਟ ਦੇ ਉੱਪਰ ਮਿਲਣਗੇ ਜੀ, ਐਮਬ੍ਰੋਇਡਰੀ ਮਿਲੇਗੀ ਇਹਨਾਂ ਸੂਟਾਂ ਦੇ ਉੱਪਰ। ਸਟੱਫ ਵੀ ਤੁਹਾਨੂੰ ਅਲੱਗ-ਅਲੱਗ ਮਿਲੇਗਾ। ਜ਼ਿਆਦਾਤਰ ਅੱਜ ਦਾ ਸਟੱਫ ਔਰਗੈਂਜ਼ਾ ਤੇ ਹੋਏਗਾ ਤੇ ਪਾਕਿਸਤਾਨੀ ਸੂਟ ਨੇ ਜੀ, ਸਾਰੇ ਪਿਓਰ ਦੇ ਵਿੱਚ ਹੋਣਗੇ। ਪ੍ਰਾਈਸ ਹੈਗਾ ਸਾਰੇ ਸੂਟਾਂ ਦਾ ਪਚਵੰਜਾ ਸੌ, ਪਚਵੰਜਾ ਸੌ ਪ੍ਰਾਈਸ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਸ਼ਿਪਿੰਗ ਸਾਰੇ ਸੂਟਾਂ ਦੀ ਅਲੱਗ ਤੋਂ ਰਹੇਗੀ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਬਹੁਤ ਸੋਹਣੇ ਜਿਹੇ ਸੂਟ ਤੋਂ। ਇਹ ਹੈਗਾ ਪਾਕਿਸਤਾਨੀ ਟੱਚ। ਪਹਿਲਾਂ ਤਾਂ ਐਮਬ੍ਰੋਇਡਰੀ ਤੋਂ ਹੀ ਪਤਾ ਲੱਗ ਜਾਏਗਾ, ਬਹੁਤ ਯੂਨੀਕ ਜਿਹੀ ਕਲੈਕਸ਼ਨ ਆ ਸਾਰੀ। ਇਹ ਰਾਇਲ ਜਿਹੀ ਲੁੱਕ ਦੇ ਸੂਟ ਨੇ। ਜਿਹੜਾ ਨੀਚੇ ਵਰਕ ਹੋਇਆ ਵਾ, ਉਸ ਨੂੰ ਸਾਰੇ ਨੂੰ ਕਟਦਾਣੇ ਦੇ ਨਾਲ ਹਾਈਲਾਈਟ ਕੀਤਾ ਹੋਇਆ। ਸਟੱਫ ਹੈ ਜਿਹੜਾ ਬਹੁਤ ਜ਼ਿਆਦਾ ਫਾਈਨ ਆ। ਜਾਰਜਟ ਔਰਗੈਂਜ਼ਾ ਦੇ ਉੱਪਰ ਲਖਨਵੀ ਦਾ ਵਰਕ ਹੋਇਆ ਵਾ ਇਹ ਸਾਰਾ ਹੀ। ਕੁਛ ਅਲੱਗ ਜਿਹੀ ਲੁੱਕ ਦਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ। ਇਹ ਸਾਰੇ ਇਸ ਦੇ ਉੱਪਰ ਚ ਵਰਕ ਹੋਇਆ ਵਾ ਲਖਨਵੀ ਦਾ, ਬਹੁਤ ਨਵੇਂ ਜਿਹੇ ਡਿਜ਼ਾਈਨ ਦੇ ਨਾਲ ਬਹੁਤ ਸੋਹਣਾ ਵਰਕ ਹੈ। ਬੈਕ ਸਾਈਡ ਪਲੇਨ ਰਹੂਗੀ, ਸਾਈਡ ਤੇ ਬਾਹਾਂ ਨੇ ਔਰਗੈਂਜ਼ਾ ਦੀਆਂ। ਠੀਕ ਹੈ ਜੀ, ਤੇ ਮਸਲੀਨ ਦੀ ਸਲਵਾਰ ਇਹਦੇ ਨਾਲ। ਦੁਪੱਟੇ ਤੁਹਾਨੂੰ ਅੱਜ ਦੀ ਵੀਡੀਓ ਦੇ ਸਾਰੇ ਡਿਜ਼ਾਈਨਰ ਮਿਲਣਗੇ। ਇਹ ਹੈਗਾ ਜੀ ਇਹਦਾ ਡਿਜ਼ਾਈਨਰ ਜਿਹਾ ਦੁਪੱਟਾ, ਇੱਦਾਂ ਰਹੇਗੀ ਲੁੱਕ। ਲੇਸਿਸ ਦੇ ਨਾਲ ਆ ਸਾਰੇ ਦੁਪੱਟਾ ਤੇ ਨੀਚੇ ਪੱਲੇ ਦੇ ਵਿੱਚ ਪੈਚ ਵਰਕ ਕੀਤਾ ਹੋਇਆ। ਪਚਵੰਜਾ ਸੌ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਆ। ਨੈਕਸਟ ਦਿਖਾਉਂਦੇ ਆ ਜੀ ਤੁਹਾਨੂੰ ਵਾਈਟ ਕਲਰ ਦੇ ਉੱਪਰ ਥੋੜਾ ਜਿਹਾ ਆਫ ਵਾਈਟ ਜਿਹਾ ਸ਼ੇਡ ਆ। ਇਹ ਹੈ ਬਣਿਆ ਹੋਇਆ ਨੈਕ ਇਹਦਾ। ਠੀਕ ਹੈ, ਲੇਸਿਸ ਦੇ ਨਾਲ ਰਹਿਣਗੇ ਜੀ। ਸਾਰੀ ਪਾਕਿਸਤਾਨੀ ਲੁੱਕ ਦੇ ਸੂਟ ਨੇ। ਘੇਰਾ ਬਹੁਤ ਸੋਹਣਾ ਇਹਦਾ ਜਿਹੜਾ ਬਣਿਆ ਹੋਇਆ, ਇਹ ਘੇਰਾ ਔਰਗੈਂਜ਼ਾ ਦਾ ਵਰਕ ਵਾਲਾ ਹੈਗਾ ਦੁਪੱਟਾ। ਪਿਓਰ ਪਾਕਿਸਤਾਨੀ ਲੁੱਕ ਦੇ ਸੂਟ ਨੇ ਜੀ ਇਹ। ਸਾਰੇ ਦੁਪੱਟੇ ਦੇ ਵਿੱਚ ਵਰਕ ਹੈ ਪਲੱਸ ਲੇਸਿਸ ਦੇ ਨਾਲ। ਠੀਕ ਹੈ, ਓਰੀਜਨਲ ਮਿਰਰ ਵਰਕ ਹੋਇਆ ਹੋਇਆ ਪੈਚਿੰਗ ਦੇ ਨਾਲ ਆ। ਸਾਈਡਾਂ ਤੇ ਜਿੱਦਾਂ ਫਰੰਟ ਦੇ ਘੇਰੇ ਤੇ ਆ, ਉਦਾਂ ਹੀ ਫੈਬਰਿਕ ਲਗਾ ਕੇ ਇਹਨੂੰ ਡੈਕੋਰੇਟ ਕੀਤਾ ਹੋਇਆ। ਨੈਕਸਟ ਦੇ ਰਹੀ ਹਾਂ ਔਰਗੈਂਜ਼ਾ ਦੇ ਉੱਪਰ।
ਇਹ ਤਿੰਨ ਤਿੰਨ ਮੀਟਰ ਦੀਆਂ ਤੁਹਾਨੂੰ ਸ਼ਰਟਾਂ ਮਿਲਣਗੀਆਂ ਜੀ। ਇਹ ਦੇਖੋ, ਬਿਲਕੁਲ ਨਿਊ ਡਿਜ਼ਾਈਨਿੰਗ, ਲੇਸਿਸ ਦੇ ਨਾਲ ਆ ਜੀ, ਪਲੱਸ ਵਰਕ ਹੋ ਕੇ ਸਾਰੇ ਸੂਟ ਤੇ ਨੈਕ ਦੇ ਉੱਪਰ ਵੀ ਸ਼ੇਪ ਦੇ ਵਿੱਚ ਹੈ ਨੈਕ ਤੇ ਬਣਿਆ ਹੋਇਆ ਘੇਰਾ। ਠੀਕ ਹੈ, ਇਹ ਘੇਰਾ ਇਹਦਾ। ਅੱਜ ਦੀ ਵੀਡੀਓ ਦੇ ਮੇਨ ਤਾਂ ਦੁਪੱਟੇ ਨੇ ਤੇ ਪ੍ਰਾਈਸ ਸਾਰੀ ਵੀਡੀਓ ਦਾ ਪਚਵੰਜਾ ਸੌ। ਇਹ ਹੈਗਾ ਜੀ ਇਹਦਾ ਦੁਪੱਟਾ ਔਰਗੈਂਜ਼ਾ ਦਾ ਹੀ, ਤੇ ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ। ਇਹ ਸੈਕਿੰਡ ਕਲਰ ਆ। ਨੈਕਸਟ ਦਿਖਾਉਂਦੇ ਜੀ ਪੇਂਟ ਦੇ ਨਾਲ। ਇਹ ਹੈਗਾ ਹੈਂਡ ਪੇਂਟ ਦੇ ਨਾਲ, ਪਰਲ ਵਰਕ ਦਾ ਕੰਮ ਹੋਇਆ ਹੋਇਆ ਤੇ ਨੀਚੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਠੀਕ ਹੈ ਜੀ, ਡਬਲ ਫੈਬਰਿਕ ਲਗਾ ਕੇ, ਡਾਈ ਕਰਵਾ ਕੇ ਬਹੁਤ ਸੋਹਣਾ ਕੰਮ ਹੋਇਆ ਹੋਇਆ। ਮਸਲੀਨ ਦੀ ਪਿਓਰ ਦੀ ਸਲਵਾਰ ਆ ਤੇ ਇਹ ਰਹੇਗਾ ਜੀ ਇਹਦਾ ਦੁਪੱਟਾ। ਬਹੁਤ ਸੋਹਣਾ ਦੁਪੱਟਾ। ਤੁਸੀਂ ਸਿਰ ਤੇ ਵੀ ਜਿੱਦਾਂ ਮਰਜ਼ੀ ਲੈ ਸਕਦੇ ਹੋ, ਅਗਰ ਲੇਸ ਬਰੋਡ ਦੇ ਵਿੱਚ ਆ ਤਾਂ ਲੁੱਕ ਵੀ ਸੋਹਣੀ ਆਉਂਦੀ ਆ ਸੂਟ ਦੇ। ਇਹਦੇ ਵਿੱਚ ਇਹ ਸੈਕਿੰਡ ਕਲਰ ਆ। ਕਲਰ ਕੰਟਰਾਸਟ ਚੇਂਜ ਹੋ ਜਾਣਗੇ, ਜਿਹੜਾ ਪੇਂਟ ਦਾ ਸਟਾਈਲ ਉਹ ਸੇਮ ਰਹੇਗਾ। ਇਹ ਹੈਗਾ ਜੀ ਇਹਦਾ ਦੁਪੱਟਾ। ਇਹ ਹੈਗਾ ਇਹਦਾ ਥਰਡ ਕਲਰ, ਮਸਲੀਨ ਦੀ ਪਿਓਰ ਦੀ ਸਲਵਾਰ ਤੇ ਇਹ ਹੈਗਾ ਡਬਲ ਸ਼ੇਡ 'ਚ ਇਹਦਾ ਦੁਪੱਟਾ। ਇੱਕ ਮਿਲ ਜਾਏਗਾ ਤੁਹਾਨੂੰ ਫੋਰਥ ਲੈਮਨ, ਲੈਮਨ ਤੇ ਵਾਈਟ ਦਾ ਕੰਟਰਾਸਟ। ਇਹਦੇ ਦੁਪੱਟੇ ਦੀ ਲੁੱਕ ਥੋੜੀ ਚੇਂਜ ਆ। ਇਹਦੇ ਦੁਪੱਟੇ ਦੀ ਲੁੱਕ ਇੱਦਾਂ ਆ ਜਾਏਗੀ। ਬਹੁਤ ਸੋਹਣਾ ਸੂਟ ਹੈ। ਫੋਰ ਸਾਈਡ ਦੇਖੋ ਕਿੰਨੀ ਪਿਆਰੀ ਲੇਸ ਆ। ਪਿਓਰ ਪਾਕਿਸਤਾਨੀ ਸੂਟ ਨੇ ਜੀ ਸਾਰੇ ਇਹ ਤੇ ਪ੍ਰਾਈਸ ਪਚਵੰਜਾ ਸੌ ਸਾਰੀ ਵੀਡੀਓ ਦਾ। ਨੈਕਸਟ ਦੇ ਰਹੇ ਹਾਂ ਤੁਹਾਨੂੰ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਨੇ ਇਹ। ਲੇਸ ਵਰਕ ਦੇ ਨਾਲ ਹੈ ਸੂਟ ਇਹ ਤੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਇਹ ਤੈਅ ਦੇ ਵਿੱਚ ਆਇਆ ਹੋਇਆ। ਇਦਾਂ ਆਏਗਾ ਜੀ ਸੂਟ ਇਹ ਸਾਰੇ। ਇਹ ਹੈਗਾ ਇਹਦਾ ਘੇਰਾ, ਇਹ ਰਹੇਗਾ ਇਹਦਾ ਦੁਪੱਟਾ। ਮਲਟੀ ਜੀ ਟੋਨ ਦੇ ਵਿੱਚ ਵਰਕ ਕੀਤਾ ਹੋਇਆ। ਕਲਰ ਆਪਸ਼ਨ ਇਹਦੇ ਵਿੱਚ ਦੋ ਨੇ ਜੀ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਹੈਗਾ ਇਹ ਵਾਲਾ ਡਿਜ਼ਾਈਨ, ਬਹੁਤ ਪਿਆਰਾ ਘੇਰਾ ਇਹਦਾ। ਇਹ ਰਹੇਗਾ ਜੀ ਇਹਦਾ ਦੁਪੱਟਾ, ਪੈਚ ਵਰਕ ਦੇ ਨਾਲ ਆ, ਬਹੁਤ ਸੋਹਣਾ ਸੂਟ ਹੈ। ਕਲਰ ਦੋ। ਨੈਕਸਟ ਡਿਜ਼ਾਈਨ ਸੇਮ ਹੀ ਸਟੱਫ ਦੇ ਉੱਪਰ ਔਰਗੈਂਜ਼ਾ ਦੀਆਂ ਸ਼ਰਟਾਂ ਤਿੰਨ ਮੀਟਰ ਦੀਆਂ, ਪਾਕਿਸਤਾਨੀ ਘੇਰੇ ਇਹਨਾਂ ਦੇ, ਬਹੁਤ ਸੋਹਣਾ ਸੂਟ ਹੈ। ਵੀ ਸ਼ੇਪ ਦੇ ਵਿੱਚ ਨੈਕ ਬਣਿਆ ਹੋਇਆ, ਮਸਲੀਨ ਦੀਆਂ ਸਲਵਾਰਾਂ, ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਹੈਗਾ ਦੁਪੱਟਾ। ਦੇਖੋ ਜੀ ਸੂਟ, ਇਹਦੇ ਕਲਰ ਬਹੁਤ ਸੋਹਣੇ ਆ। ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, ਪਚਵੰਜਾ ਸੌ ਸਾਰੀ ਵੀਡੀਓ ਦਾ ਪ੍ਰਾਈਸ। ਦੇਖੋ ਸੂਟ ਵਰਕ ਦੇ ਨਾਲ ਆ, ਬਹੁਤ ਸੋਹਣਾ ਸੂਟ। ਦੁਪੱਟੇ ਤੇ ਵੀ ਬਹੁਤ ਪਿਆਰਾ ਜਿਹਾ ਵਰਕ ਹੈ। ਇੱਦਾਂ ਰਹੇਗਾ ਜੀ ਸੂਟ ਇਹ। ਨੈਕਸਟ ਹੈਗਾ ਬਿਲਕੁਲ ਲਾਈਟ ਮਲਟੀ ਜਿਹਾ ਸ਼ੇਡ। ਡਿਜ਼ਾਈਨਿੰਗ ਇਹ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ, ਪਰ ਇਹਦਾ ਜਿਹੜਾ ਵਿੱਚ ਕਲਰ ਪੈਚ ਦਿੱਤੇ ਹੋਏ ਆ, ਪਿੰਕ ਹੋ ਗਿਆ, ਹਲਕਾ ਲੈਮਨ ਤੇ ਪਾਊਡਰ ਫਰੋਜ਼ੀ ਜਿਹਾ, ਬਹੁਤ ਸੋਹਣਾ ਸ਼ੇਡ ਆ। ਇੱਦਾਂ ਸ਼ੇਡਡ ਜਿਹੀ ਸ਼ਰਟ ਬਣਾ ਕੇ ਤੇ ਨਾਲ ਇਹਨੂੰ ਦੁਪੱਟਾ ਬਹੁਤ ਪਿਆਰਾ ਦਿੱਤਾ ਹੋਇਆ। ਇਹ ਹੈਗਾ ਜੀ ਦੁਪੱਟਾ, ਹੈਂਡ ਪੇਂਟ ਤੇ ਰਹੇਗਾ ਸਾਰਾ ਹੀ ਦੁਪੱਟਾ। ਸੇਮ ਦੇ ਵਿੱਚ ਇੱਕ ਇਹ ਕਲਰ, ਠੀਕ ਹੈ ਜੀ। ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਬਹੁਤ ਸੋਹਣੇ ਆ, ਟੋਟਲੀ ਹੈਂਡ ਪੇਂਟ ਦੇ ਨਾਲ, ਪਲੱਸ ਜਿਹੜਾ ਜੁਆਇੰਟ ਦਿੱਤਾ ਹੋਇਆ ਉਹ ਲੇਸਿਸ ਦੇ ਨਾਲ ਆ ਤੇ ਓਰੀਜਨਲ ਮਿਰਰ ਆ। ਇਹ ਵਾਲਾ ਇਸ 'ਚ ਵਰਕ ਹੋਇਆ ਹੋਇਆ, ਇਹ ਵਾਲਾ ਪੇਂਟ ਆ। ਮਤਲਬ ਵਰਕ ਤੇ ਪੇਂਟ ਤੁਹਾਨੂੰ ਦੋਨੋਂ ਹੀ ਚੀਜ਼ਾਂ ਇਸ ਸੂਟ ਦੇ ਵਿੱਚ ਮਿਲਣਗੀਆਂ। ਇਹ ਹੈਗੇ ਹੈਵੀ ਇਹਨਾਂ ਦੇ ਪੱਲੇ। ਠੀਕ ਹੈ ਜੀ। ਕਲਰਫੁੱਲ ਜਿਹੇ ਸੂਟ ਨੇ, ਲੇਸਿਸ ਦੇ ਨਾਲ ਰਹਿਣਗੇ ਇੱਦਾਂ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਇਹ ਸਾਰੇ ਸੂਟ ਕਿੱਦਾਂ ਲੱਗੇ। ਪ੍ਰਾਈਸ ਪਚਵੰਜਾ ਸੌ ਆ, ਕਿਉਂਕਿ ਸਾਰੇ ਪਾਕਿਸਤਾਨੀ ਸੂਟ ਨੇ ਜੀ ਤੇ ਬ੍ਰਾਂਡਡ ਸੂਟ ਰਹਿਣਗੇ ਸਾਰੇ ਇਹ ਵਾਲੇ। ਤੇ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.